ਪੰਜਵੀਂ ਜੁਗਤਿ। ਸਾਧਕ ਬੰਦੇ ਲਈ ਪੰਜਵੀਂ ਜੁਗਤਿ ਹੈ, ਕਿਸੇ ਤਰ੍ਹਾਂ ਦੇ ਘਰੇਲੂ ਮਾਹੌਲ ਦੀ ਰੁਕਾਵਟ ਦਾ ਨਿਮਰਤਾ ਪੂਰਵਕ ਜੁਗਤਿ ਨਾਲ ਮੁਕਾਬਲਾ ਕਰੀ ਜਾਵੇ, ਪਰ ਸਾਧਨਾ ਨਾ ਛੱਡੇ। 95% ਝੂਠ ਦਾ ਪਸਾਰਾ ਹੈ। ਸੱਚੇ ਮਾਰਗ ਤੇ ਚੱਲਣਾ ਬਹੁਤ ਹੀ ਔਖਾ ਹੈ। ਜਰਾ ਜਿਹਾ ਕੋਈ ਇਸ ਬੰਨੇ ਤੁਰੇ, ਘਰ ਵਿੱਚੋਂ ਹੀ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਵੱਡੇ ਵੱਡੇ ਭਗਤਾਂ ਦੇ ਰਸਤੇ ਵਿੱਚ ਵੀ ਰੁਕਾਵਟਾਂ ਆਈਆਂ ਹਨ। ਕੋਈ ਭਗਤ ਬਣ ਜਾਵੇ, ਸੰਸਾਰ ਉਸ ਦਾ ਜੀਣਾ ਔਖਾ ਕਰ ਦਿੰਦਾ ਹੈ। ਸੰਸਾਰੀਆਂ ਨਾਲ ਭਗਤਾਂ ਦੀ ਸੁਰ ਨਹੀਂ ਰਲਦੀ। ਜਦੋਂ ਤੁਸੀਂ ਇਸ ਰਾਹ ਤੇ ਤੁਰੋਗੇ, ਤੁਹਾਨੂੰ ਰੋਕਣ ਵਾਲੇ ਬਹੁਤ ਮਿਲਣਗੇ। ਬਹੁਤ ਹਿੰਮਤ ਤੇ ਧੀਰਜ ਦੀ ਲੋੜ ਹੈ। ਕਈ ਢੇਰੀ ਢਾਹ ਕੇ ਬੈਠ ਜਾਂਦੇ ਹਨ। ਢੇਰੀ ਨਹੀਂ ਢਾਉਣੀ, ਨਦੀ ਤੋਂ ਸੇਧ ਲੈਣੀ ਹੈ। ਨਦੀ ਦੀ ਮੰਜ਼ਿਲ ਹੈ ਸਮੁੰਦਰ। ਨਦੀ ਨੂੰ ਸਮੁੰਦਰ 'ਚ ਮਿਲਣ ਦੇ ਰਸਤੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਹਨ, ਪਰ ਉਹ ਰੁਕਦੀ ਨਹੀਂ, ਚਲਦੀ ਜਾਂਦੀ ਹੈ। ਜਿੱਥੇ ਕੋਈ ਰੁਕਾਵਟ ਆਵੇ, ਉਸ ਦਾ ਬਹਾਵ ਹੋਰ ਤੇਜ਼ ਹੋ ਜਾਂਦਾ ਹੈ। ਸਾਡੇ ਲਈ ਪ੍ਰੇਰਨਾ ਹੈ ਕਿ ਸਾਨੂੰ ਵੀ ਅਧਿਆਤਮਕ ਮਾਰਗ 'ਚ ਰੁਕਾਵਟਾਂ ਆਉਣ ਤਾਂ ਗੁਰੂ ਦੀ ਓਟ ਲੈ ਕੇ ਗੁਰੂ ਅੱਗੇ ਜੋਦੜੀਆਂ ਕਰਕੇ ਚਲਦੇ ਜਾਣਾ ਹੈ। ਗੁਰੂ ਅੱਗੇ ਬੇਨਤੀਆਂ ਕਰਨ ਨਾਲ ਗੁਰੂ ਦੇ ਚਰਨਾਂ 'ਚ ਸਾਡੀ ਬੇਨਤੀ ਪਹੁੰਚਣ ਦੀ ਦੇਰ ਹੈ, ਗੁਰੂ ਬਿੱਧ ਬਣਾਉਂਦਾ ਹੈ। 33 ਕਰੋੜ ਦੇਵਤਾ ਹੱਥ ਬੰਨ੍ਹ ਕੇ ਖੜ੍ਹਾ ਹੈ ਉਸ ਦੇ ਚਰਨਾਂ 'ਚ, ਜਿਸ ਦੀ ਡਿਊਟੀ ਲੱਗ ਜਾਂਦੀ ਹੈ ਬਿੱਧ ਬਣਾਉਣ ਦੀ। ਘਰ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਕੋਈ ਐਸੀ ਰੁਕਾਵਟ ਬਣੇ ਵੀ ਤੇ ਰੁਕਣਾ ਨਹੀਂ, ਢੇਰੀ ਨਹੀਂ ਢਾਉਣੀ। ਘਰ 'ਚ ਕਲੇਸ਼ ਵੀ ਨਹੀਂ ਪਾਉਣਾ, ਜੁਗਤੀ ਨਾਲ ਚਲਦੇ ਜਾਣਾ ਹੈ। ਇਸ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਹੈ, ਕ੍ਰੋਧ ਨਾਲ ਨਹੀਂ, ਨਹੀਂ ਤੇ ਘਰ ਵਿਗੜ ਜਾਂਦਾ ਹੈ। ਦੁਨੀਆ ਹੁਸ਼ਿਆਰ ਤੇ ਅਕਲਮੰਦ ਹੈ, ਉਹ ਆਪਣੇ ਆਪ ਨੂੰ ਦਰੁਸਤ ਮੰਨ ਕੇ ਚੱਲਦੀ ਹੈ। ਦੁਨੀਆ ਇਸ ਰੰਗ ਨੂੰ ਸਮਝ ਨਹੀਂ ਪਾਉਂਦੀ ਤੇ ਕਈ ਤਰ੍ਹਾਂ ਨਾਲ ਇਸ ਰਾਹ ਤੇ ਚੱਲਣ ਵਾਲੇ ਨੂੰ ਰੋਕਣ ਦਾ ਯਤਨ ਕਰਦੀ ਹੈ। ਕਿਧਰੇ ਪਤੀ ਇਸ ਬੰਨੇ ਲੱਗਾ ਹੈ ਤੇ ਪਤਨੀ ਰੋਕਦੀ ਹੈ, ਕਿਧਰੇ ਪਤਨੀ ਲੱਗੀ ਹੈ ਤੇ ਪਤੀ ਰੋਕਦਾ ਹੈ। ਕਈ ਜਗ੍ਹਾ ਤੇ ਮਾਂ ਲੱਗੀ ਹੈ ਤੇ ਪੁੱਤਰ ਰੋਕਦਾ ਹੈ ਤੇ ਕਿਧਰੇ ਪੁੱਤਰ ਲੱਗਾ ਹੈ ਤੇ ਮਾਂ ਰੋਕਦੀ ਹੈ। ਕਿਧਰੇ ਪਿਓ ਲੱਗਾ ਹੈ ਤੇ ਪੁੱਤਰ ਰੋਕਦਾ ਹੈ ਤੇ ਕਿਧਰੇ ਪੁੱਤਰ ਲੱਗਾ ਹੈ ਤੇ ਪਿਓ ਰੋਕਦਾ ਹੈ। ਪ੍ਰਹਿਲਾਦ ਭਗਤ ਹੈ, ਰੱਬ ਨੂੰ ਮੰਨਦਾ ਹੈ, ਧਰਮ ਦੇ ਰਾਹ ਤੇ ਤੁਰ ਰਿਹਾ ਹੈ, ਪਰ ਪਿਤਾ ਚਾਹੁੰਦਾ ਹੈ ਕਿ ਪੁੱਤਰ ਮੇਰੇ ਨਕਸ਼ੇ ਕਦਮ ਤੇ ਚੱਲੇ, ਮੈਨੂੰ ਰੱਬ ਮੰਨੇ। ਪਿਤਾ ਨੇ ਕਈ ਤਰ੍ਹਾਂ ਦੀਆਂ ਸਜ਼ਾਵਾਂ ਵੀ ਦਿੱਤੀਆਂ ਕਿ ਪੁੱਤਰ ਇਹ ਰਾਹ ਛੱਡ ਦੇਵੇ। ਹੁਣ ਪ੍ਰਹਿਲਾਦ ਨੇ ਇਹ ਵੀ ਨਹੀਂ ਕਿ ਹੰਕਾਰ ਨਾਲ ਜਾਂ ਗਾਲਾਂ ਨਾਲ ਮੁਕਾਬਲਾ ਕੀਤਾ ਹੋਵੇ। ਸਾਰੇ ਮਾਹੌਲ ਦਾ ਮੁਕਾਬਲਾ ਨਿਮਰਤਾ ਨਾਲ ਕੀਤਾ, ਪਰ ਰਾਮ ਕਹਿਣਾ ਵੀ ਨਹੀਂ ਛੱਡਿਆ। ਜਿਨ੍ਹਾਂ ਨੂੰ ਇਸ਼ਕ ਲੱਗ ਗਿਆ, ਜਿਹੜੇ ਮੁਸ਼ਕੇ ਗਏ, ਉਹਨਾਂ ਨਾਮ ਨਹੀਂ ਛੱਡਿਆ। ਮਨਮੁਖ ਚਾਹੁੰਦਾ ਹੈ ਕਿ ਉਹ ਮੇਰੇ ਰਾਹ ਤੇ ਚੱਲੇ, ਪਰ ਨਿਰਭਉ ਨੂੰ ਜਪਣ ਵਾਲਾ ਦੁਨੀਆ ਭੈ ਵਿੱਚ ਨਹੀਂ ਆਉਂਦਾ। ਉਹ ਡਰਦਾ ਨਹੀਂ। ਉਹ ਕਹਿੰਦਾ ਹੈ, ਮੈਂ ਨਾਮ ਨਹੀਂ ਛੱਡਣਾ, ਕਿਉਂਕਿ ਇਹ ਨਾਮ ਹੀ ਤਾਂ ਹੈ ਜੋ ਮੇਰੀ ਰਾਖੀ ਕਰਦਾ ਹੈ। ਮੈਂ ਇਸ ਨੂੰ ਕਿਵੇਂ ਛੱਡ ਦਿਆਂ? ਜਿੱਤ ਅਖੀਰ ਗੁਰਮੁਖ ਦੀ ਹੈ।
ਦੁਨੀਆ ਨਾਮ ਜਪਣ ਵਾਲੇ ਨੂੰ ਕਸ਼ਟ ਦੇਣ ਤੇ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡਦੀ, ਪਰ ਜਿਸ ਦਾ ਮਦਦਗਾਰ ਬਣ ਕੇ ਵਾਹਿਗੁਰੂ ਆਪ ਰਖਵਾਲੀ ਕਰਦਾ ਹੈ, ਉਸ ਦਾ ਸੰਸਾਰ ਕੁਝ ਨਹੀਂ ਵਿਗਾੜ ਸਕਦਾ। ਚਾਹੇ ਕਿੰਨੇ ਵੀ ਲੋਕ ਕੁਬਚਨ ਬੋਲ ਕੇ ਰੱਬ ਨਾਲੋਂ ਤੋੜਨ ਦਾ ਯਤਨ ਕਰਦੇ ਹਨ, ਪਰ ਭਗਤ ਸਹਾਰ ਲੈਂਦੇ ਹਨ, ਪਰ ਆਪਣੇ ਧਰਮ ਦਾ ਤਿਆਗ ਨਹੀਂ ਕਰਦੇ। ਪਰਮੇਸ਼ਰ ਦੇ ਪਿਆਰਿਆਂ ਦੀ ਨਾ ਸਮਝ ਲੋਕ ਇੱਥੋਂ ਤੱਕ ਕਿ ਆਪਣੇ ਮਾਤਾ ਪਿਤਾ ਸੰਬੰਧੀ ਵੀ ਨਿੰਦਿਆ ਕਰਦੇ ਹਨ, ਉਹਨਾਂ ਨਾਲ ਟਿੱਚਰਾਂ ਕਰਦੇ ਹਨ, ਈਰਖਾ ਕਰਦੇ ਹਨ, ਉਹਨਾਂ ਤੇ ਜ਼ੁਲਮ ਕਰਦੇ ਹਨ। ਪਰ ਇੱਕ ਗੱਲ ਜਾਣ ਲੈਣਾ ਕਿ ਜਿਹੜਾ ਨਾਮ ਜਪਣ ਵਾਲੇ ਦੇ ਰਸਤੇ ਵਿੱਚ ਰੁਕਾਵਟ ਬਣਦਾ ਹੈ, ਉਸ ਦੇ ਪੁੰਨ ਸੜੀ ਜਾਂਦੇ ਹਨ। ਤਦ ਤੱਕ ਹੀ ਬਚਦਾ ਹੈ ਜਦ ਤੱਕ ਪੁੰਨ ਨੇ। ਪੁੰਨ ਖਤਮ ਹੁੰਦਿਆਂ ਹੀ ਰੱਬ ਵੱਲੋਂ ਪਰਚਾ ਪਵੇਗਾ ਹੀ ਪਵੇਗਾ। ਪਰ ਗੁਰਮੁਖ ਨੇ ਰੋਕਣ ਵਾਲੇ ਨਾਲ ਕਲੇਸ਼ ਵੀ ਨਹੀਂ ਕਰਨਾ ਤੇ ਆਪਣੇ ਨਾਮ ਨੂੰ ਵੀ ਨਹੀਂ ਛੱਡਣਾ, ਆਪਣਾ ਰਸਤਾ ਵੀ ਨਹੀਂ ਛੱਡਣਾ। ਜੇ ਜੀਵਨ ਵਿੱਚ ਵਿਚਰਦਿਆਂ ਕਿਧਰੇ ਵੀ ਤੁਹਾਨੂੰ ਦੋਵੇਂ ਜੀਅ ਪਤੀ ਪਤਨੀ ਗੁਰੂ ਘਰ ਵੱਲ ਲੱਗੇ ਮਿਲਣ ਤੇ ਸਮਝ ਲੈਣਾ ਕਿ ਇਹਨਾਂ ਦੀ ਪਿਛਲੇ ਜਨਮ ਦੀ ਬੜੀ ਕਮਾਈ ਹੈ, ਦੋਵੇਂ ਹੀ ਲੱਗੇ ਹਨ। ਜੇ ਕਿਧਰੇ ਜ਼ਿੰਦਗੀ ਵਿੱਚ ਚਲਦਿਆਂ ਪੂਰੀ ਫੈਮਿਲੀ ਗੁਰੂ ਘਰ ਵੱਲ ਲੱਗੀ ਨਜ਼ਰ ਆਵੇ ਤਾਂ ਹੋਰ ਵੀ ਵੱਡੇ ਭਾਗ। ਸਾਰਾ ਟੱਬਰ ਹੀ ਲੱਗਾ ਹੈ, ਪੁੱਤਰ ਵੀ ਲੱਗਾ ਹੈ, ਧੀ ਵੀ ਲੱਗੀ ਹੈ, ਪਤਨੀ ਵੀ ਲੱਗੀ ਹੈ। ਦੋਵੇਂ ਜੀਅ ਗੁਰੂ ਘਰ ਵੱਲ ਲੱਗੇ ਹੋਣ, ਉਹਨਾਂ ਵਰਗਾ ਸੁਖੀ ਕੋਈ ਨਹੀਂ। ਪਰ ਜਿਸ ਦਾ ਜੀਵਨ ਸਾਥੀ ਨਾ ਲੱਗਾ ਹੋਵੇ, ਮਰਦ ਤੇ ਉਹ ਹੈ ਜਿਹੜਾ ਆਪਣਾ ਨੇਮ ਵੀ ਨਹੀਂ ਛੱਡਦਾ ਤੇ ਯਤਨ ਕਰ ਰਿਹਾ ਹੈ ਉਸ ਨੂੰ ਵੀ ਜੋੜਨ ਦਾ। ਮਹਾਂਪੁਰਸ਼ ਦੱਸਦੇ ਸੀ ਕਿ ਕੋਈ ਪਤੀ ਗੁਰੂ ਘਰ ਵੱਲ ਲੱਗਾ ਹੋਵੇ, ਪਤਨੀ ਰੋਕੇ ਨਾ, ਉਸ ਨੂੰ ਵੀ ਫਲ ਮਿਲਦਾ ਹੈ। ਘਰ ਬੈਠਿਆਂ 50% ਮਹਾਤਮ ਮਿਲਦਾ ਹੈ। ਜੇ ਪਤਨੀ ਗੁਰੂ ਘਰ ਵੱਲ ਲੱਗੀ ਹੋਵੇ ਤੇ ਪਤੀ ਰੋਕਦਾ ਨਹੀਂ, ਉਸ ਨੂੰ ਵੀ ਫਲ ਮਿਲਦਾ ਹੈ। ਅੰਮ੍ਰਿਤਸਰ ਦੀ ਇੱਕ ਬੀਬੀ ਹੈ, ਸਾਰੀ ਰਾਤ ਜਾਗਦੀ ਹੈ। 10 ਵਜੇ ਇਸ਼ਨਾਨ ਕਰ ਲੈਂਦੀ ਹੈ ਤੇ ਸਾਰੀ ਰਾਤ ਨਾਮ ਸਿਮਰਨ ਵਿੱਚ ਜੁੜਦੀ ਹੈ। ਪਰ ਘਰ ਵਾਲੇ ਦਾ ਧਿਆਨ ਇੰਨਾ ਗੁਰਬਾਣੀ ਵੱਲ ਨਹੀਂ, ਪਰ ਉਸ ਨੂੰ ਰੋਕਦਾ ਵੀ ਨਹੀਂ, ਉਸ ਦਾ ਪੂਰਾ ਸਾਥ ਦਿੰਦਾ ਹੈ। ਮੈਂ ਜਦੋਂ ਉਹਨਾਂ ਨੂੰ ਵੇਖਦਾ ਹਾਂ ਤੇ ਸੋਚਦਾ ਹਾਂ ਕਿ ਬੀਬੀ ਸਿਮਰਨ ਕਰਦੀ ਹੈ ਪਰ ਪਤੀ ਨਹੀਂ, ਇਸ ਨੂੰ ਵੀ ਜ਼ਰੂਰ ਹਿੱਸਾ ਮਿਲੇਗਾ, ਕਿਉਂਕਿ ਇਹ ਰੋਕਦਾ ਤਾਂ ਨਹੀਂ ਹੈ ਨਾ ਪਤਨੀ ਨੂੰ ਕਿ ਗੁਰਬਾਣੀ ਨਾ ਪੜ੍ਹ। ਕਈ ਇਹੋ ਜਿਹੇ ਪਰਿਵਾਰ ਵੀ ਨੇਤਰਾਂ 'ਚੋਂ ਹੰਝੂ ਕੇਰਦੇ ਮਿਲਦੇ ਹਨ ਕਿ ਪਤੀ ਉੱਠਦਾ ਹੈ ਕਿ ਇਸ਼ਨਾਨ ਕਰਕੇ ਸਿਮਰਨ ਨੂੰ ਚਿੱਤ ਕਰਦਾ ਹੈ, ਨਾਮ ਜਪਣ ਤੇ ਚਿੱਤ ਕਰਦਾ ਹੈ, ਪਰ ਪਤਨੀ ਕਹਿੰਦੀ ਹੈ ਕਿ ਜੇ ਇੰਜ ਅੰਮ੍ਰਿਤ ਵੇਲੇ ਉੱਠਣਾ ਸੀ ਤੇ ਬਾਬਾ ਬਣ ਜਾਣਾ ਸੀ, ਮੇਰੇ ਨਾਲ ਸ਼ਾਦੀ ਨਹੀਂ ਸੀ ਕਰਾਉਣੀ। ਇੱਕ ਜੋੜੇ ਘਰ ਦਾ ਸਰੀਰ ਹੈ, ਸੇਵਾ ਕਰਦਾ ਹੈ ਜੋੜੇ ਘਰ ਵਿੱਚ। ਉਸ ਦੇ ਘਰ ਵਿੱਚ ਵੀ ਇਸ ਤਰ੍ਹਾਂ ਹੀ ਮੁਸ਼ਕਲਾਂ। ਉਸ ਵਿਚਾਰੇ ਨੂੰ ਇਸ਼ਕ ਲੱਗ ਚੁੱਕਾ ਸੀ ਗੁਰੂ ਨਾਲ। ਉਸ ਦਾ ਦਿਲ ਕਰੇ ਉੱਠਾਂ 1 ਵਜੇ, ਉੱਠਾਂ 2 ਵਜੇ, 2:30 ਵਜੇ, ਰਿਹਾ ਨਾ ਜਾਵੇ। ਇਹ ਵੀ ਇੱਕ ਅਵਸਥਾ ਹੈ। ਇਸ ਨੂੰ ਕਹਿੰਦੇ ਹਨ ਮੁਸ਼ਕਿਆ ਗਿਆ। ਜਿਸ ਨੂੰ ਇਸ਼ਕ ਲੱਗ ਗਿਆ, ਹੁਣ ਉਹ ਰਹਿ ਹੀ ਨਹੀਂ ਸਕਦਾ ਸਿਮਰਨ ਬਗੈਰ, ਬਾਣੀ ਬਗੈਰ। ਲਗਨ ਲੱਗ ਗਈ।
ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਸਭ ਤੋਂ ਔਖਾ ਵੀ ਨਾਮ ਜਪਣਾ ਹੈ ਤੇ ਸਭ ਤੋਂ ਸੌਖਾ ਵੀ ਨਾਮ ਜਪਣਾ। ਜਿਸ ਨੂੰ ਇਹ ਅਵਸਥਾ ਮਿਲ ਜਾਵੇ ਇਸ਼ਕ ਵਾਲੀ, ਉਸ ਲਈ ਸੌਖਾ ਬਣ ਜਾਂਦਾ ਹੈ। ਉਸ ਨੌਜਵਾਨ ਸਰੀਰ ਨੂੰ ਵੀ ਇਸ਼ਕ ਲੱਗ ਗਿਆ। ਰਾਤ ਉਸ ਦਾ ਦਿਲ ਕਰੇ ਸਾਈਂ ਦੀ ਯਾਦ ਵਿੱਚ ਜੁੜਾਂ, ਪਰ ਜੀਵਨ ਸਾਥੀ ਇਹੋ ਜਿਹਾ ਰੁਕਾਵਟ, ਨਹੀਂ ਉੱਠਣ ਦੇਣਾ। ਉਸ ਨੇ ਸੋਚਿਆ, ਕੀ ਕਰਾਂ, ਮੇਰੇ ਕੋਲੋਂ ਰਿਹਾ ਨਹੀਂ ਜਾਂਦਾ, ਪਤਨੀ ਉੱਠਣ ਨਹੀਂ ਦਿੰਦੀ 6-7 ਤੋਂ ਪਹਿਲੇ, ਕਲੇਸ਼ ਪਾਉਣਾ ਤਾਂ ਵੀ ਗੱਲ ਨਹੀਂ ਠੀਕ। ਉਸ ਨੇ ਝੂਠ ਦਾ ਸਹਾਰਾ ਲਿਆ। ਤੁਸੀਂ ਭਗਤੀ ਦੇ ਰਾਹ ਤੇ ਤੁਰੇ ਹੋ, ਘਰ 'ਚੋਂ ਰੁਕਾਵਟਾਂ ਪੈਂਦੀਆਂ ਨੇ, ਭਗਤੀ ਦੇ ਰਾਹ ਤੇ ਜਾਣ ਲਈ ਝੂਠ ਵੀ ਬੋਲੋ ਕਿ ਕਿਧਰੇ ਹੋਰ ਜਾ ਰਿਹਾ ਹਾਂ, ਕੋਈ ਗੁਨਾਹ ਨਹੀਂ। ਜਿਹੜਾ ਝੂਠ, ਜਿਹੜੀ ਸਿਆਣਪ ਕਿਸੇ ਚੰਗੇ ਕੰਮ ਲਈ ਵਰਤੀ ਜਾਵੇ, ਉਹ ਕੋਈ ਗੁਨਾਹ ਨਹੀਂ। ਇੱਥੇ ਝੂਠ ਸੱਚ ਤੋਂ ਵੀ ਵੱਡਾ ਹੈ। ਉਸਨੇ ਕੀ ਕੀਤਾ? ਕਹਿੰਦਾ, ਜਿੱਥੇ ਨੌਕਰੀ ਕਰਦਾ ਹਾਂ, ਮਾਲਕਾਂ ਨੇ ਹਫ਼ਤੇ 'ਚ 2 ਵਾਰੀ ਰਾਤ ਨੂੰ ਸੱਦਣਾ ਸ਼ੁਰੂ ਕਰ ਦਿੱਤਾ ਹੈ। ਪਤਨੀ ਨੂੰ ਕਿਹਾ, ਮਾਲਕਾਂ ਨੇ ਰਾਤ ਦੀ ਸ਼ਿਫਟ 2 ਦਿਨ ਪੱਕੀ ਕਰ ਦਿੱਤੀ ਹੈ ਤੇ ਜਾਣਾ ਕਿੱਥੇ? ਗੋਇੰਦਵਾਲ ਸਾਹਿਬ। ਸਾਰੀ ਰਾਤ ਉੱਥੇ ਗੁਰਬਾਣੀ ਦੀ ਖੁਰਾਕ ਲੈਣੀ, ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ, ਸ਼੍ਰੀ ਜਪਜੀ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਤੇ ਸ਼ੁਕਰਾਨਾ ਕਿ ਮਹੀਨੇ ਦੇ 8 ਦਿਨ ਤੇ ਕਵਰ ਹੋ ਗਏ। ਇੱਕ ਦਿਨ ਦਾ ਵੈਸੇ ਪਤਨੀ ਨੂੰ ਮਨਾ ਲਿਆ ਕਿ ਮੈਂ ਇੱਕ ਦਿਨ ਹਫ਼ਤੇ 'ਚ ਜਾਗ ਲਿਆ ਕਰਾਂ ਸਾਰੀ ਰਾਤ। ਇੱਕ ਰਾਤ ਪਤਨੀ ਨੂੰ ਪੇਕੇ ਭੇਜ ਦੇਣਾ ਹਫ਼ਤੇ ਵਿੱਚ। ਉਹ ਕਹਿੰਦੀ, ਅੱਛਾ ਤੁਸੀਂ ਇੰਨੇ ਚੰਗੇ ਹੋ। ਅਸਲ ਮਸਲਾ ਤੇ ਵਿੱਚੋਂ ਆਪਣਾ ਸੀ ਕਿ ਤੂੰ ਪੇਕੇ ਜਾਵੇਂਗੀ ਤੇ ਮੈਨੂੰ ਰੋਕਣ ਵਾਲਾ ਕੋਈ ਨਹੀਂ ਹੋਵੇਗਾ। ਇਸ ਤਰ੍ਹਾਂ ਉਸਨੇ ਹਫ਼ਤੇ ਦੇ 4 ਦਿਨ ਕਵਰ ਕਰ ਲਏ। ਹੁਣ ਆਪੇ ਅੰਦਾਜ਼ਾ ਲਾ ਲਵੋ ਕਿ ਜਿਸ ਨੇ 16 ਦਿਨ ਮਹੀਨੇ ਦੇ ਕਵਰ ਕਰ ਲਏ, ਕਹਾਂਗੇ ਕਿ ਉਸਦੀ ਕਿੰਨੀ ਵੱਡੀ ਭਗਤੀ ਹੈ। ਘਰੇਲੂ ਮਾਹੌਲ ਦਾ ਵੀ ਨਿਮਰਤਾ ਨਾਲ ਮੁਕਾਬਲਾ ਕਰੀ ਜਾ ਰਿਹਾ ਹੈ ਤੇ ਨਿਤਨੇਮ ਵੀ ਜਾਰੀ ਹੈ, ਨਿਤਨੇਮ ਨੂੰ ਵੀ ਨਹੀਂ ਛੱਡ ਰਿਹਾ। ਕਈ ਬੀਬੀਆਂ ਇਹੋ ਜਿਹੀਆਂ ਹੰਝੂ ਕੇਰਦੀਆਂ ਹਨ ਜਿਨ੍ਹਾਂ ਦਾ ਮਨ ਕਰਦਾ ਹੈ ਉੱਠਾਂ 3 ਵਜੇ, 2 ਵਜੇ, ਪਰ ਜੀਵਨ ਸਾਥੀ ਪਤੀ ਇਹੋ ਜਿਹਾ ਮਿਲਿਆ ਹੁੰਦਾ ਹੈ ਕਿ ਇਸ ਚੀਜ਼ ਤੋਂ ਕਲੇਸ਼ ਪਾਉਂਦਾ ਹੈ ਕਿ ਖਬਰਦਾਰ ਜੇ ਅੰਮ੍ਰਿਤ ਵੇਲੇ ਜਾਗੀ ਤਾਂ। ਪਰ ਜੀਵਨ ਸਾਥੀ ਜਿਹੋ ਜਿਹਾ ਮਰਜ਼ੀ ਹੋਵੇ, ਅਸਲੀ ਮਰਦ ਤੇ ਉਹ ਹੈ ਜੋ ਨਿਮਰਤਾ ਨਾਲ ਮੁਕਾਬਲਾ ਵੀ ਕਰੀ ਜਾਵੇ ਤੇ ਨੇਮ ਵੀ ਨਾ ਛੱਡੇ, ਉਹ ਸਭ ਤੋਂ ਵੱਧ ਸਤਿਕਾਰਯੋਗ ਹੈ। ਜੀਵਨ ਸਾਥੀ ਜਿਹੋ ਜਿਹਾ ਮਰਜ਼ੀ ਹੋਵੇ, ਪਰ ਕਿਧਰੇ ਹਿਰਦੇ ਰੂਪੀ ਘਰ ਵਿੱਚੋਂ ਗੁਰੂ ਦਾ ਵਾਸਾ ਨਾ ਨਿਕਲੇ। ਗੁਰਮੁਖ ਨੂੰ ਵੀ ਜੁਗਤੀ ਵਰਤ ਲੈਣੀ ਚਾਹੀਦੀ ਹੈ। ਇੱਕ ਤੇ ਉਹ ਜੁਗਤੀਆਂ ਹਨ ਜਿਹੜੀਆਂ ਮਾੜੀਆਂ ਨੇ, ਪਰ ਉਹ ਜੁਗਤੀ ਜਿਹੜੇ ਭਲੇ ਲਈ ਵਰਤੀ ਜਾਵੇ, ਕੋਈ ਗੁਨਾਹ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਸੁਥਰਾ ਹੋਇਆ ਹੈ। ਉਸਨੇ ਵੀ ਪਿਆਰ ਭਰੀ ਜੁਗਤੀ ਵਰਤੀ ਸੀ। ਉਹ ਜਾਵੇ ਗੁਰੂ ਸਾਹਿਬ ਦੇ ਦਰਬਾਰ 'ਚ ਦਰਸ਼ਨ ਕਰਨ ਤੇ ਪਹਿਰੇਦਾਰ ਜਾਣ ਨਾ ਦੇਵੇ। ਪਹਿਰੇਦਾਰ ਆਖੇ, ਭੇਟਾ ਜਿਸ ਦੇ ਹੱਥ ਹੋਵੇ ਉਹ ਹੀ ਅੰਦਰ ਜਾਵੇਗਾ। ਸੁਥਰੇ ਨੇ ਜੁਗਤੀ ਵਰਤੀ।
ਉਸ ਨੇ ਰੇਤ ਲੈ ਕੇ ਉਸ ਦੀ ਪੰਡ ਬੰਨ੍ਹ ਲਈ ਤੇ ਪਹਿਰੇਦਾਰ ਨੂੰ ਕਿਹਾ, ਮੈਂ ਲੰਗਰ ਲਈ ਖੰਡ ਲੈ ਕੇ ਆਇਆ ਹਾਂ, ਮੈਨੂੰ ਲੰਘ ਜਾਣ ਦੇ, ਅੰਦਰ ਲੰਗਰ 'ਚ ਖੰਡ ਪਾ ਆਵਾਂ। ਜੁਗਤੀ ਵਰਤੀ, ਪਰ ਵਰਤ ਕਿਸ ਲਈ ਰਿਹਾ ਹੈ ਕਿ ਗੁਰੂ ਦੇ ਦੀਦਾਰੇ ਹੋ ਜਾਣ। ਜਦੋਂ ਅੰਦਰ ਗਿਆ, ਗੁਰੂ ਸਾਹਿਬ ਕੋਲ ਪਹੁੰਚ ਗਿਆ ਤੇ ਰੇਤ ਦੀ ਪੰਡ ਥੱਲੇ ਰੱਖੀ ਤੇ ਰੇਤ ਦੀ ਪੰਡ ਨੂੰ ਮੱਥੇ ਟੇਕੀ ਜਾਵੇ। ਸਤਿਗੁਰੂ ਕਹਿੰਦੇ, ਇਹ ਕੀ ਕਰ ਰਿਹਾ ਹੈ? ਸੁਥਰਾ ਕਹਿੰਦਾ, ਹੇ ਸਤਿਗੁਰੂ, ਮੇਰੀ ਪਹਿਲੀ ਨਮਸਕਾਰ ਇਸ ਰੇਤ ਦੀ ਪੰਡ ਨੂੰ ਹੈ, ਜਿਸ ਦੇ ਸਦਕੇ ਮੈਨੂੰ ਤੇਰੇ ਦੀਦਾਰੇ ਹੋਏ ਹਨ। ਮੇਰੇ ਨਾਲ ਨਾਰਾਜ਼ ਨਾ ਹੋਣਾ, ਮੈਂ ਪਹਿਰੇਦਾਰ ਨੂੰ ਝੂਠ ਬੋਲ ਕੇ ਆਇਆ ਹਾਂ ਕਿ ਲੰਗਰ ਲਈ ਖੰਡ ਲੈ ਕੇ ਆਇਆ ਹਾਂ। ਗੁਰੂ ਸਾਹਿਬ ਕਹਿੰਦੇ, ਤੇਰੇ ਝੂਠ ਵਿੱਚ ਗੁਰੂ ਦੇ ਦਰਸ਼ਨਾਂ ਦੀ ਪਿਆਸ ਹੈ। ਇਸ ਦਾ ਮਤਲਬ ਇਹ ਨਹੀਂ ਕਿ ਹਰ ਸਮੇਂ ਝੂਠ ਦਾ ਸਹਾਰਾ ਲੈਣਾ ਸ਼ੁਰੂ ਕਰ ਦੇਣਾ ਹੈ। ਪਰ ਜੇ ਜੀਵਨ ਸਾਥੀ ਗੁਰੂ ਘਰ ਜਾਣ ਤੋਂ ਰੋਕੇ ਤਾਂ ਨਿਮਰਤਾ ਨਾਲ ਮੁਕਾਬਲਾ ਵੀ ਕਰੀ ਜਾਵੇ ਤੇ ਜੁਗਤੀ ਵਰਤ ਕੇ ਤੁਰੀ ਵੀ ਜਾਵੇ। ਜੁਗਤੀ ਵਰਤਣੀ ਕੋਈ ਗੁਨਾਹ ਨਹੀਂ। ਹਰ ਵੇਲੇ ਯਤਨ ਕਰਿਓ ਕਿ ਜੀਵਨ ਸਾਥੀ ਵੀ ਇਸ ਲਾਈਨ ਤੇ ਆ ਜਾਵੇ, ਪਰ ਇਸ ਦੇ ਉਲਟ ਨਾ ਹੋਵੇ ਕਿ ਤੁਸੀਂ ਉਸ ਦੀ ਲਾਈਨ ਤੇ ਤੁਰ ਪਵੋ ਤੇ ਤੁਹਾਡੇ ਹਿਰਦੇ ਰੂਪੀ ਘਰ ਵਿੱਚੋਂ ਗੁਰੂ ਦਾ ਵਾਸਾ ਨਿਕਲ ਜਾਵੇ। ਉਸ ਨੂੰ ਲਿਆਉਣ ਦਾ ਯਤਨ ਕਰਨਾ ਹੈ, ਆਪਣੀ ਲਾਈਨ ਤੇ ਲਿਆਉਣ ਦਾ। ਇਹ ਵੀ ਇੱਕ ਉਸ ਦੀ ਲੀਲਾ ਹੈ। ਗੁਰਮੁਖ ਤੇ ਮਨਮੁਖ ਦਾ ਮੇਲ ਬਹੁਤ ਕਰਾਉਂਦਾ ਹੈ। ਜੇ ਇਸਤਰੀ ਮੰਨਦੀ ਹੈ ਗੁਰੂ ਘਰ ਨੂੰ ਤੇ ਕਿਧਰੇ ਬਹੁਤ ਹੀ ਚੰਗੇ ਕਰਮ ਹੋਣ ਤੇ ਘਰ ਵਾਲਾ ਮਿਲੇਗਾ ਗੁਰੂ ਘਰ ਨੂੰ ਮੰਨਣ ਵਾਲਾ, ਨਹੀਂ ਤੇ ਦੂਜੇ ਸੁਭਾਅ ਦਾ ਹੋਵੇਗਾ। ਜੇ ਆਦਮੀ ਗੁਰੂ ਘਰ ਨੂੰ ਮੰਨਦਾ ਹੈ ਤੇ ਪਿਛਲੇ ਬਹੁਤ ਹੀ ਚੰਗੇ ਕਰਮ ਹੋਣ ਤੇ ਪਤਨੀ ਮਿਲ ਜਾਵੇਗੀ ਗੁਰੂ ਘਰ ਨੂੰ ਮੰਨਣ ਵਾਲੀ, ਨਹੀਂ ਤੇ ਦੂਸਰੀ ਲਾਈਨ ਦੀ ਮਿਲੇਗੀ। ਪਿਛਲੇ ਕਰਮ ਵੀ ਹੁੰਦੇ ਹਨ। ਇੱਕ ਪੰਡਤ ਸੀ, ਬਹੁਤ ਨਾਮ ਜਪਣ ਵਾਲਾ ਤੇ ਦੁਨੀਆ ਨੂੰ ਜੋੜਨ ਵਾਲਾ। ਬਹੁਤ ਸਤਿਕਾਰ ਸੀ ਉਸਦਾ ਲੋਕਾਂ ਵਿੱਚ, ਪਰ ਉਸਦੀ ਪਤਨੀ ਉਸ ਨੂੰ ਬਹੁਤ ਗਾਲਾਂ ਕੱਢਦੀ ਸੀ। ਇੱਕ ਦਿਨ ਕਿਸੇ ਨੇ ਪੁੱਛ ਲਿਆ, ਪੰਡਤ ਜੀ, ਲੋਕ ਤੁਹਾਡਾ ਇਤਨਾ ਸਤਿਕਾਰ ਕਰਦੇ ਹਨ, ਤੁਹਾਡੀ ਇਤਨੀ ਪੂਜਾ ਕਰਦੇ ਹਨ, ਪਰ ਤੁਹਾਡੀ ਪਤਨੀ ਤੁਹਾਡਾ ਇਸ ਤਰ੍ਹਾਂ ਨਿਰਾਦਰ ਕਰਦੀ ਹੈ। ਪੰਡਤ ਕਹਿਣ ਲੱਗਾ, ਇਹ ਮੇਰੇ ਹੀ ਪਿਛਲੇ ਕਰਮ ਹਨ। ਪਿਛਲੇ ਜਨਮ ਵਿੱਚ ਮੈਂ ਕਾਂ ਸੀ ਤੇ ਮੇਰੀ ਪਤਨੀ ਗਧੀ। ਇਸ ਦੀ ਪਿੱਠ ਤੇ ਇੱਕ ਫੋੜਾ ਸੀ। ਕਾਂ ਦਾ ਸੁਭਾਅ ਹੈ ਗੰਦਗੀ 'ਚ ਚੁੰਝਾਂ ਮਾਰਨੀਆਂ। ਮੈਂ ਆਪਣੇ ਸੁਭਾਅ ਮੁਤਾਬਕ ਇਸ ਦੇ ਫੋੜੇ ਤੇ ਚੁੰਝਾਂ ਮਾਰਦਾ ਸੀ ਤੇ ਇਹ ਬਹੁਤ ਦੁਖੀ ਹੁੰਦੀ ਸੀ। ਅੱਜ ਇਹ ਮੇਰੇ ਕੋਲੋਂ ਉਹ ਬਦਲੇ ਲੈ ਰਹੀ ਹੈ। ਸੋ ਪਿਛਲੇ ਕਰਮ ਵੀ ਨਾਲ ਹੀ ਚੱਲਦੇ ਹਨ। ਬਾਕੀ ਇਹ ਇੱਕ ਉਸ ਦੀ ਲੀਲਾ ਵੀ ਹੈ ਕਿ ਉਸ ਦੇ ਸਦਕੇ ਉਸ ਨੂੰ ਤਰਾਉਣਾ ਹੈ ਤੇ ਬਾਕੀ ਚਾਹੀਦਾ ਤੇ ਇਹ ਹੈ ਪੁੰਨੀ ਬੰਦੇ ਨੂੰ ਕਿ ਪਾਪੀ ਬੰਦੇ ਨੂੰ, ਜਿਹੜਾ ਪਾਪਾਂ ਦੇ ਰਾਹ ਤੇ ਨਰਕਾਂ ਨੂੰ ਜਾ ਰਿਹਾ ਹੈ, ਉਸ ਨੂੰ ਤੋਰ ਕੇ ਆਪਣੇ ਮਗਰ ਲਿਆਵੇ। ਕਿਧਰੇ ਐਸਾ ਨਾ ਹੋਵੇ ਕਿ ਪੁੰਨੀ ਵੀ ਉਸ ਦੇ ਮਗਰ ਲੱਗ ਕੇ ਉਸ ਵਰਗਾ ਬਣ ਜਾਵੇ। ਐਸਾ ਯਤਨ ਕਰਨਾ ਹੈ ਜ਼ਿੰਦਗੀ ਵਿੱਚ, ਜੀਵਨ ਸਾਥੀ ਜਿਹੋ ਜਿਹਾ ਮਰਜ਼ੀ ਹੋਵੇ, ਦੂਜੇ ਦੀ ਹਿਰਦੇ ਰੂਪੀ ਘਰ ਵਿੱਚੋਂ ਵੀ ਤੇ ਇੱਟਾਂ ਦੇ ਘਰ ਵਿੱਚੋਂ ਵੀ ਗੁਰੂ ਦਾ ਵਾਸਾ ਨਾ ਨਿਕਲੇ। ਜੇ ਘਰ ਵਿੱਚ ਸੁੱਖ ਸ਼ਾਂਤੀ ਹੈ, ਪਤੀ ਪਤਨੀ ਦਾ ਸੁਭਾਅ ਰਲਦਾ ਹੈ, ਤਾਂ ਇਹ ਵੀ ਕੋਈ ਪਿਛਲੇ ਸੰਜੋਗ ਨੇ, ਕੋਈ ਚੰਗੇ ਪੁੰਨ ਨੇ। ਇਸ ਦੇ ਉਲਟ ਜੇ ਇੱਕ ਦੂਜੇ ਨੂੰ ਜੀਣ ਨਹੀਂ ਦਿੰਦੇ ਤਾਂ ਇਹ ਵੀ ਪਿਛਲੇ ਕੀਤੇ ਮਾੜੇ ਕਰਮਾਂ ਦੀ ਨਿਸ਼ਾਨੀ ਹੈ।
ਪਿਆਰ ਨਾਲ ਸਮਝਣ ਦੀ ਕੋਸ਼ਿਸ਼ ਕਰੋ, ਸਮਝ ਜਾਵੇ ਤਾਂ ਠੀਕ, ਨਾ ਸਮਝੇ ਤਾਂ ਠਾਠਾ ਬੱਗਾ ਕਰਕੇ ਲੰਘਾਈ ਜਾਵੋ। ਇੱਕ ਘਰ ਵਿੱਚ ਗਰੀਬੀ ਬੜੀ ਸੀ ਤੇ ਸਾਰੇ ਪਰਿਵਾਰ ਕੋਲ ਇੱਕੋ ਕਮਰਾ। ਘਰਵਾਲੀ ਦਾ ਪੰਜ ਪਾਠ ਸੁਖਮਨੀ ਸਾਹਿਬ ਰੋਜ਼ ਦਾ ਨੇਮ ਸੀ, ਪਰ ਘਰਵਾਲਾ ਕਹਿੰਦਾ, ਮੈਂ ਟੀਵੀ ਦੇਖੇ ਬਗੈਰ ਨਹੀਂ ਰਹਿ ਸਕਦਾ, ਤੂੰ ਤੇ ਰੱਬ ਦੇ ਘਰ ਦਾ ਠੇਕਾ ਲਿਆ ਹੈ। ਪਤੀ ਨੇ ਸ਼ਾਮ ਨੂੰ ਟੀਵੀ ਲਾ ਕੇ ਬੈਠ ਜਾਣਾ, ਪਤਨੀ ਨੇ ਤਿੰਨ ਕੁ ਪਾਠ ਦਿਹਾੜੀ ਵਿੱਚ ਹੋ ਜਾਣੇ ਤੇ ਦੋ ਕੁ ਰਹਿ ਜਾਣੇ। ਹੁਣ ਕਮਰਾ ਇੱਕੋ, ਉਸ ਵਿੱਚ ਟੀਵੀ ਤੇ ਉੱਥੇ ਹੀ ਪਾਠ ਕਰਨਾ ਹੁੰਦਾ ਸੀ। ਉਹ ਬੀਬੀ ਕਹਿੰਦੀ, ਮੈਂ ਪਲੰਘ ਤੇ ਬੈਠ ਕੇ ਟੀਵੀ ਵੱਲ ਪਿੱਠ ਕਰ ਲੈਣੀ ਕਿ ਤੁਸੀਂ ਫਿਲਮ ਵੇਖੀ ਜਾਓ ਤੇ ਮੈਂ ਪਾਠ ਕਰ ਲੈਂਦੀ ਹਾਂ। ਪਰ ਇਸ ਤਰ੍ਹਾਂ ਉਸਦਾ ਮਨ ਨਾ ਜੁੜਨਾ, ਕਿਉਂਕਿ ਕੰਨਾਂ ਵਿੱਚ ਫਿਲਮ ਦੀ ਆਵਾਜ਼ ਪੈਣੀ। ਫਿਰ ਕਹਿੰਦੀ, ਇੱਕ ਦਿਨ ਮਨ 'ਚ ਵਿਚਾਰ ਆਈ ਕਿ ਮੈਂ ਕੰਨਾਂ 'ਚ ਰੂੰ ਦੇ ਕੇ ਪਾਠ ਕਰ ਲਿਆ ਕਰਾਂਗੀ। ਵੇਖੋ, ਘਰੇਲੂ ਮਾਹੌਲ ਦਾ ਮੁਕਾਬਲਾ ਵੀ ਕੀਤਾ, ਕਲੇਸ਼ ਵੀ ਨਹੀਂ ਪਾਇਆ ਕਿ ਤੁਸੀਂ ਟੀਵੀ ਛੱਡ ਦਿਓ, ਪਰ ਆਪਣਾ ਨੇਮ ਵੀ ਨਹੀਂ ਛੱਡਿਆ। ਕਹਿਣ ਤੋਂ ਭਾਵ ਕਿਸੇ ਤਰ੍ਹਾਂ ਵੀ ਕੋਈ ਵੀ ਠਾਠਾ ਬੱਗਾ ਜਾਂ ਢੰਗ ਅਪਣਾ ਕੇ ਨਿਮਰਤਾ ਨਾਲ ਚੱਲਦੇ ਜਾਵੋ, ਪਰ ਰੁਕਣਾ ਨਹੀਂ। ਇੱਕ ਬੀਬੀ ਦਾ ਜ਼ਿਕਰ ਹੈ, ਉਸ ਉੱਤੇ ਮਨੀਕਰਨ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਹਰੀ ਨਾਰਾਇਣ ਜੀ ਦੀ ਵੀ ਕਿਰਪਾ ਹੋਈ। ਜਦੋਂ ਅਜੇ ਬੱਚੀ ਸੀ, 13-14 ਸਾਲ ਦੀ, ਉਹ ਗਈ ਸੀ ਇੱਕ ਵਾਰੀ ਆਪਣੇ ਪਰਿਵਾਰ ਨਾਲ ਮਨੀਕਰਨ ਸਾਹਿਬ ਦਰਸ਼ਨ ਕਰਨ। ਮਹਾਂਪੁਰਸ਼ਾਂ ਨੇ ਉਸ ਬੱਚੀ ਦਾ ਹੱਥ ਵੇਖਦਿਆਂ ਕਿਹਾ, ਸ਼੍ਰੀ ਜਪਜੀ ਸਾਹਿਬ ਪੜ੍ਹਦੀ ਹੁੰਦੀ ਹੈ? ਉਹ ਕਹਿੰਦੀ, ਜੀ ਹਾਂ। ਮਹਾਂਪੁਰਸ਼ ਕਹਿੰਦੇ, ਕਿੰਨਾ ਸਮਾਂ ਲੱਗਦਾ ਹੈ? ਕਹਿੰਦੀ, ਜੀ 12-13 ਮਿੰਟ ਲੱਗਦੇ ਹਨ। ਕੋਲ ਹੀ ਇੱਕ ਹੋਰ ਕੁੜੀ ਬੈਠੀ ਸੀ, ਉਸ ਵੱਲ ਉਂਗਲ ਕਰਕੇ ਮਹਾਂਪੁਰਸ਼ ਕਹਿੰਦੇ, ਇਹ ਤੇ 5 ਮਿੰਟ ਵਿੱਚ ਪੜ੍ਹ ਲੈਂਦੀ ਹੈ ਤੇ ਤੂੰ 12 ਮਿੰਟ ਵਿੱਚ ਪੜ੍ਹਦੀ ਹੈ। ਉਹ ਕਹਿੰਦੀ, ਜੀ ਮੈਨੂੰ ਤੇ 12-13 ਮਿੰਟ ਲੱਗ ਜਾਂਦੇ ਹਨ। ਇਸ ਦਾ ਮਤਲਬ ਇਹ ਨਹੀਂ ਕਿ ਬਾਣੀ ਕਾਹਲੀ ਕਾਹਲੀ ਪੜ੍ਹਨੀ ਹੈ, ਇਹ ਇੱਕ ਅਵਸਥਾ ਹੈ। ਜਦੋਂ ਅਵਸਥਾ ਉੱਚੀ ਬਣ ਜਾਂਦੀ ਹੈ, ਆਟੋਮੈਟਿਕਲੀ ਸਮਾਂ ਘੱਟ ਲੱਗਦਾ ਹੈ। ਮਹਾਂਪੁਰਸ਼ ਉਸ ਨੂੰ ਕਹਿੰਦੇ, ਜਾ ਬਾਹਰ ਲਛਮਣ ਝੂਲੇ ਦੇ ਦੁਆਲੇ ਚਾਰ ਗੇੜੇ ਲਾ ਕੇ ਆ ਤੇ ਚਾਰ ਗੇੜਿਆਂ ਵਿੱਚ ਚਾਰ ਪਾਠ ਸ਼੍ਰੀ ਜਪਜੀ ਸਾਹਿਬ ਦੇ ਕਰਕੇ ਆ। ਬੱਚੀ ਜਦੋਂ ਵਾਪਸ ਆਈ ਤੇ ਕੋਲ ਪਿਤਾ ਵੀ ਬੈਠਾ ਸੀ। ਮਹਾਂਪੁਰਸ਼ਾਂ ਨੇ ਬੱਚੀ ਦੇ ਪਿਤਾ ਨੂੰ ਕਿਹਾ, ਇਹ ਬੱਚੀ ਸੰਤਨੀ ਹੈ, ਇਸ ਦਾ ਵਿਆਹ ਨਾ ਕਰਨਾ। ਪਿਤਾ ਕਹਿੰਦੇ, ਇਹ ਬਚਨ ਵਾਪਸ ਲੈ ਲਵੋ, ਮੈਂ ਇਸ ਨੂੰ ਕਿਵੇਂ ਰੱਖਾਂਗਾ? ਮਹਾਂਪੁਰਸ਼ ਕਹਿੰਦੇ, ਬਚਨ ਮੰਨ, ਇਹ ਸੰਤਨੀ ਹੈ, ਇਸ ਨੇ ਸੇਵਾ ਕਰਨੀ ਹੈ। ਪਰ ਉਹ ਨਾ ਮੰਨਿਆ। ਮਹਾਂਪੁਰਸ਼ ਕਹਿੰਦੇ, ਚੰਗਾ ਫਿਰ ਤੇਰੀ ਮਰਜ਼ੀ, ਕਰ ਲੈ, ਪਰ ਇਸ ਨੂੰ ਪਰੇਸ਼ਾਨੀਆਂ ਬਹੁਤ ਆਉਣਗੀਆਂ। ਮਹਾਂਪੁਰਸ਼ਾਂ ਨੇ ਬੱਚੀ ਨੂੰ ਪਤਾ ਨਹੀਂ ਕਿਹੜੀ ਹਿਰਦੇ ਚੋਂ ਅਸੀਸ ਦਿੱਤੀ ਸੀ ਕਿ ਬਾਣੀ ਦੇ ਵਾਸੇ ਚੱਲ ਪਏ, ਬਖਸ਼ਿਸ਼ ਹੋ ਗਈ। ਸਮੇਂ ਮੁਤਾਬਕ ਬੱਚੀ ਦਾ ਵਿਆਹ ਹੋ ਗਿਆ। ਉਸ ਦਾ ਪੇਕੇ ਘਰ ਨੇਮ ਸੀ 2:30 ਵਜੇ ਦਾ ਤੇ ਸਹੁਰੇ ਘਰ ਜਾ ਕੇ ਜਦੋਂ ਉੱਠੀ 2:30 ਵਜੇ ਕਿ ਕਰਾਂ ਇਸ਼ਨਾਨ, ਪੜ੍ਹਾਂ ਸੁਖਮਨੀ ਸਾਹਿਬ, ਤਾਂ ਸੱਸ ਕਹਿੰਦੀ, ਇੱਥੇ ਨਹੀਂ ਚੱਲਣਾ ਤੇਰਾ 2:30 ਵਜੇ ਉੱਠਣਾ ਤੇ ਨਾ ਹੀ ਸੁਖਮਨੀ ਸਾਹਿਬ ਪੜ੍ਹਨਾ। ਹੁਣ ਕੀ ਕਰੇ, ਲੜੇ ਸੱਸ ਨਾਲ? ਇੱਕ ਦੋ ਵਾਰੀ ਸਮਝਾਇਆ ਕਿ ਮੰਨ ਜਾਣਗੇ। ਜਦੋਂ ਅਗਲੇ ਦਿਨ ਉੱਠੀ, ਫੇਰ ਕੰਮ ਗਰਮ।
ਤੀਜੇ ਚੌਥੇ ਦਿਨ ਸੱਸ ਨੇ ਕਹਿ ਦਿੱਤਾ, ਜੇ ਤੇਰੇ ਕਮਰੇ ਦੀ ਬੱਤੀ ਜਗੀ 6 ਵਜੇ ਤੋਂ ਪਹਿਲੇ ਤੇ ਪੇਕੇ ਭੇਜ ਦੇਣਾ ਹੈ ਤੈਨੂੰ। ਹੁਣ ਦੱਸੋ, ਸਾਧਕ ਹੋਵੇ, ਰਾਹ ਤੇ ਤੁਰਿਆ ਹੋਵੇ, ਖੁਰਾਕ ਲੈਣ ਵਾਲਾ ਹੋਵੇ, 2:30 ਵਜੇ, ਇਹ ਉਸਨੂੰ ਹੀ ਪਤਾ ਹੈ ਕਿ ਕਿੰਨਾ ਕੁ ਉਸਦੇ ਲਈ ਦੁੱਖ ਹੈ। ਹੁਣ ਕਈ ਇੱਥੇ ਰੁਕ ਜਾਂਦੇ ਹਨ। ਹੁਣ ਉਹ ਬੱਚੀ ਜੇ 2:30 ਵਜੇ ਉੱਠਦੀ ਹੈ ਤੇ ਘਰ ਵਿੱਚ ਕਲੇਸ਼ ਪੈਂਦਾ ਹੈ। ਵਿਆਹ ਵੀ ਨਵਾਂ ਹੈ, ਕੋਈ ਕੀ ਕਹੇਗਾ, ਤੂੰ 10 ਦਿਨ ਵਿੱਚ ਹੀ ਕਲੇਸ਼ ਪਾ ਦਿੱਤਾ। ਹੁਣ ਉਸ ਬੱਚੀ ਨੇ ਦੋ ਕੰਮ ਕੀਤੇ। ਇੱਕ ਤੇ ਸ਼੍ਰੀ ਸੁਖਮਨੀ ਸਾਹਿਬ ਜ਼ੁਬਾਨੀ ਯਾਦ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਬੈਟਰੀ ਮੰਗਵਾ ਲਈ ਕਿ ਜਿੰਨਾ ਚਿਰ ਜ਼ੁਬਾਨੀ ਨਹੀਂ ਯਾਦ, ਬੈਟਰੀ ਨਾਲ ਕਰ ਲਵਾਂਗੀ, ਪਰ 2:30 ਵਜੇ ਦਾ ਨੇਮ ਨਹੀਂ ਛੱਡਣਾ। ਉਸਨੇ ਉੱਠਣਾ 2:30 ਵਜੇ ਤੇ ਬੈਟਰੀ ਨਾਲ ਜੋ ਨੇਮ ਕਰ ਲੈਣਾ ਤੇ ਫਿਰ ਬਾਅਦ ਵਿੱਚ ਇਸ਼ਨਾਨ। ਹੁਣ ਇਹੋ ਜਿਹੀ ਜਗ੍ਹਾ ਤੇ ਇਸ਼ਨਾਨ ਲੇਟ ਵੀ ਹੈ, ਮਜਬੂਰੀ ਹੋ ਗਈ, ਪਰ ਜਪਣ ਦੇ ਕੰਮ ਨੂੰ ਨਹੀਂ ਛੱਡਿਆ। ਕਾਫੀ ਸਾਲ ਇਸ ਬੱਚੀ ਨੇ ਇਸੇ ਤਰ੍ਹਾਂ ਹੀ ਲੰਘਾਏ। ਘਰੇਲੂ ਮਾਹੌਲ ਰੁਕਾਵਟ ਪਾਉਂਦਾ ਰਿਹਾ, ਪਰ ਨਿਮਰਤਾ ਵੀ ਰੱਖੀ ਤੇ ਸਾਈਂ ਦਾ ਨੇਮ ਵੀ ਨਹੀਂ ਛੱਡਿਆ। ਕੀ ਬੀਤੀ ਇੰਨਾ ਘਰ। ਕੁਝ ਸਾਲ ਬਾਅਦ ਸੱਸ ਨੂੰ ਅਧਰੰਗ ਹੋ ਗਿਆ। ਇਸ ਤੋਂ ਇਹ ਵੀ ਸੇਧ ਲੈਣਾ ਕਿ ਜਿਹੜਾ ਰੁਕਾਵਟ ਪਾਵੇ, ਉਸ ਨੂੰ ਡਰ ਕੇ ਰਹਿਣਾ ਚਾਹੀਦਾ ਹੈ। ਜਿਸ ਦਿਨ ਰੁਕਾਵਟ ਪਾਉਣ ਵਾਲੇ ਦੇ ਪੁੰਨ ਖਤਮ ਹੋ ਗਏ, ਰੱਬ ਵੱਲੋਂ ਪਰਚਾ ਪਵੇਗਾ ਹੀ ਪਵੇਗਾ। ਉਹ ਤਦ ਤੱਕ ਹੀ ਬਚਿਆ ਹੈ ਜਦ ਤੱਕ ਪਿਛਲੇ ਪੁੰਨ ਨੇ। ਜਿਉਂ-ਜਿਉਂ ਰੁਕਾਵਟ ਪਾਉਂਦਾ ਹੈ, ਪੁੰਨ ਸੜਦੇ ਜਾਂਦੇ ਹਨ। ਜਦ ਤੱਕ ਹਰਨਾਕਸ਼ ਦੇ ਪੁੰਨ ਸੀ, ਬਚਿਆ ਸੀ। ਸੁੱਟਿਆ ਪਹਾੜ ਤੋਂ, ਸੁੱਟਿਆ ਅੱਗ ਵਿੱਚ, ਸੁੱਟਿਆ ਪਾਣੀ ਵਿੱਚ, ਪੁੰਨ ਬੜੀ ਜਲਦੀ ਸਪੀਡ ਤੇ ਖਤਮ ਹੋ ਗਏ। ਫਿਰ ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਹ ਤੇ ਜੋ ਰੁਕਾਵਟ ਪਾਉਂਦਾ ਹੈ, ਉਦੋਂ ਤੱਕ ਹੀ ਬਚਿਆ ਹੈ ਜਦ ਤੱਕ ਪੁੰਨ ਨੇ। ਜਿਤਨੀ ਰੁਕਾਵਟ ਦੀ ਸਪੀਡ ਵੱਧਦੀ ਜਾਵੇ, ਪੁੰਨ ਉਤਨੀ ਹੀ ਸਪੀਡ ਨਾਲ ਖਤਮ ਹੋਣਗੇ। ਅਸੀਂ ਕਿਧਰੇ ਰੁਕਾਵਟ ਪਾਉਣ ਵਾਲਿਆਂ ਦੀ ਗਿਣਤੀ 'ਚ ਨਾ ਆਈਏ। ਸਾਡੇ ਘਰ 'ਚ ਕੋਈ ਸਾਧਨਾ ਕਰਨ ਵਾਲਾ ਹੋਵੇ, ਰੁਕਾਵਟ ਨਾ ਪਾਈਏ ਤੇ ਸਾਨੂੰ ਕੋਈ ਰੁਕਾਵਟ ਪਾਵੇ, ਉਸ ਦਾ ਮੁਕਾਬਲਾ ਨਿਮਰਤਾ ਨਾਲ ਕਰੀ ਜਾਈਏ, ਪਰ ਸਾਧਨਾ ਨਾ ਛੱਡੀਏ। ਉਸ ਬੱਚੀ ਦੀ ਸੱਸ ਨੂੰ ਅਧਰੰਗ ਹੋ ਗਿਆ, ਪਰ ਉਸ ਬੱਚੀ ਦੀ ਅਵਸਥਾ ਸੀ, ਹਿਰਦੇ ਵਿੱਚ ਕਿਣਕਾ ਵੀ ਨਹੀਂ ਆਉਣ ਦਿੱਤਾ ਕਿ ਮੈਨੂੰ ਰੋਕਦੀ ਸੀ ਤਾਂ ਹੀ ਅਧਰੰਗ ਹੋ ਗਿਆ ਹੈ। ਉਸਨੇ ਪੂਰੀ ਸੇਵਾ ਕੀਤੀ, ਗੰਦਗੀ ਵੀ ਧੋਤੀ, ਜੰਗਲ ਪਾਣੀ ਵੀ, ਪਿਸ਼ਾਬ ਵੀ ਕਰਾਉਣਾ, ਸਭ ਸੇਵਾ ਕਰਨੀ। ਅੰਦਰ ਇਹ ਨਹੀਂ ਆਉਣ ਦਿੱਤਾ ਕਿ ਮੇਰੇ ਕਰਕੇ ਇਹ ਸਭ। ਇਹੀ ਕਿ ਕੁਦਰਤ ਵੱਲੋਂ ਜੋ ਵਾਪਰਿਆ ਹੈ। ਪੂਰੀ ਸੇਵਾ ਕੀਤੀ ਸੱਸ ਦੀ ਨਿਮਰਤਾ ਨਾਲ। ਜੇ ਪ੍ਰਹਿਲਾਦ ਦਾ ਇਤਿਹਾਸ ਪੜ੍ਹੋ ਤਾਂ ਉਸਨੇ ਵੀ ਆਖਿਆ ਸੀ, ਪਰਮੇਸ਼ਰ ਮੇਰੇ ਪਿਤਾ ਦਾ ਉਧਾਰ ਕਰ ਦੇਵੀਂ। ਪਰਮੇਸ਼ਰ ਨੇ ਆਖਿਆ ਸੀ, ਪ੍ਰਹਿਲਾਦ ਤੂੰ ਭਗਤ ਹੈ, ਤੂੰ ਇੱਕ ਪਿਓ ਦੀ ਗੱਲ ਕਰਦਾ ਹੈ, ਮੈਂ ਤੇਰੀਆਂ 21 ਕੁਲਾਂ ਦਾ ਉਧਾਰ ਕਰਾਂਗਾ। ਭਾਵ ਕਿ ਭਗਤ ਨੇ ਆਪਣਾ ਬੁਰਾ ਕਰਨ ਵਾਲੇ ਦਾ ਵੀ ਭਲਾ ਹੀ ਮੰਗਿਆ ਹੈ। ਸੱਸ ਦੀ ਪੂਰੀ ਸੇਵਾ ਕੀਤੀ ਉਸ ਬੱਚੀ ਨੇ। ਇੱਕ ਦਿਨ ਸੇਵਾ ਕਰਦਿਆਂ ਬੱਚੀ ਕੋਲੋਂ ਗਮਲਾ ਟੁੱਟ ਗਿਆ। ਸੱਸ ਨੇ ਕਿਹਾ, ਮੈਂ ਤੈਨੂੰ ਅਸੀਸ ਦਿੰਦੀ ਹਾਂ ਕਿ ਰੱਬ ਤੈਨੂੰ ਸੋਨੇ ਦੇ ਗਮਲੇ ਦੇਵੇ, ਤੂੰ ਮੇਰੀ ਇਤਨੀ ਸੇਵਾ ਕਰਦੀ ਹੈ।
ਉਹ ਬੱਚੀ ਕਹਿੰਦੀ ਸੱਸ ਨੂੰ, ਬਜ਼ੁਰਗਾਂ ਦੀ ਅਸੀਸ ਲੱਗਦੀ ਹੈ। ਮੈਨੂੰ ਇਹ ਅਸੀਸ ਨਾ ਦਿਓ, ਮੈਂ ਖਾਣਾ ਹੈ ਸੋਨੇ ਨੂੰ? ਜੇ ਅਸੀਸ ਦੇਣੀ ਹੈ ਤੇ ਮੈਂ ਆਪਣੀ ਚੁੰਨੀ ਅੱਡਦੀ ਹਾਂ, ਤੁਸੀਂ ਮੇਰੀ ਚੁੰਨੀ ਵਿੱਚ ਸ੍ਰੀ ਸੁਖਮਨੀ ਸਾਹਿਬ ਦਾ ਗੁਟਕਾ ਪਾ ਦਿਓ। ਤੁਹਾਡੀ ਰੁਕਾਵਟ ਦਾ ਮੈਂ ਮੁਕਾਬਲਾ ਤੇ ਕਰਦੀ ਰਹੀ ਹਾਂ, ਪਰ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਹੱਥੋਂ ਮੈਨੂੰ ਅਸੀਸ ਮਿਲ ਜਾਵੇ ਸ੍ਰੀ ਸੁਖਮਨੀ ਸਾਹਿਬ ਦੀ ਤੇ ਮੇਰਾ ਰੰਗ ਹੋਰ ਵੱਧ ਜਾਵੇ। ਸੱਸ ਕਹਿੰਦੀ, ਮੈਂ ਨਹੀਂ ਪਾਉਣਾ ਸ੍ਰੀ ਸੁਖਮਨੀ ਸਾਹਿਬ ਦਾ ਗੁਟਕਾ, ਮੈਂ ਤੇ ਇਹੀ ਅਸੀਸ ਦੇਣੀ ਹੈ। ਉਹ ਬੱਚੀ ਕਹਿੰਦੀ ਅੱਗੋਂ ਪਿਆਰ ਨਾਲ, ਜੇ ਤੁਸੀਂ ਮੇਰੇ ਮੁਤਾਬਕ ਅਸੀਸ ਨਹੀਂ ਦੇਣੀ ਤੇ ਫਿਰ ਮੈਂ ਵੀ ਤੁਹਾਡੀ ਸੇਵਾ ਨਹੀਂ ਕਰਨੀ। ਮੈਨੂੰ ਨਹੀਂ ਚਾਹੀਦੇ ਸੋਨੇ ਦੇ ਗਮਲੇ, ਮੇਰੀ ਝੋਲੀ ਵਿੱਚ ਸ੍ਰੀ ਸੁਖਮਨੀ ਸਾਹਿਬ ਦਾ ਗੁਟਕਾ ਪਾ ਦਿਓ। ਜਦੋਂ ਉਸਨੇ ਦੁਬਾਰਾ ਇਹੀ ਗੱਲ ਕਹੀ ਤੇ ਸੱਸ ਨੇ ਆਪਣੇ ਹੱਥ ਸੁੱਚੇ ਕਰਵਾਏ ਤੇ ਕਿਹਾ, ਲਿਆ ਫਿਰ ਸ੍ਰੀ ਸੁਖਮਨੀ ਸਾਹਿਬ ਜੀ ਦਾ ਗੁਟਕਾ। ਸੱਸ ਨੇ ਉਹ ਗੁਟਕਾ ਉਸਦੀ ਝੋਲੀ 'ਚ ਪਾਇਆ ਤੇ ਉਹ ਰੋਕਣ ਵਾਲੀ ਦੇ ਮੂੰਹੋਂ ਨਿਕਲਿਆ, ਗੁਰੂ ਨਾਨਕ ਕਰੇ ਇਸ ਸੁਖਮਨੀ ਸਾਹਿਬ ਨਾਲ ਤੂੰ ਹਮੇਸ਼ਾ ਜੁੜੀ ਰਹੇ। ਕੁਝ ਸਮੇਂ ਬਾਅਦ ਸੱਸ ਚੜ੍ਹਾਈ ਕਰ ਗਈ। ਅੱਜ ਉਸ ਬੀਬੀ ਨੂੰ ਕਈਆਂ ਨੂੰ ਤਾਰਨ ਵਾਲੀ ਅਵਸਥਾ ਬਾਬੇ ਨਾਨਕ ਜੀ ਨੇ ਬਖਸ਼ਿਸ਼ ਦਿੱਤੀ ਹੈ। ਇਹ ਤੇ ਗੱਲਾਂ ਦੁਨਿਆਵੀ ਨੇ। ਜੇ ਅਸੀਂ ਇਤਿਹਾਸ ਵੱਲ ਝਾਤੀ ਮਾਰੀਏ, ਬੇਣੀ ਭਗਤ ਦੀ ਘਰਵਾਲੀ ਵੀ ਡਾਢੀ ਸੀ, ਗਰੀਬ ਵੀ ਸੀ। ਇੱਥੋਂ ਤੱਕ ਕਿ ਘਰੇਲੂ ਮਾਹੌਲ ਤੋਂ ਤੰਗ ਆ ਕੇ ਜਦੋਂ ਅਜੇ ਭਗਤ ਨਹੀਂ ਸੀ ਬਣੇ, ਆਤਮ ਹੱਤਿਆ ਕਰਨ ਤੁਰ ਪਏ ਸੀ ਕਿ ਮੈਂ ਮਰ ਹੀ ਜਾਣਾ ਹੈ। ਰਾਹ ਵਿੱਚ ਮਹਾਂਪੁਰਸ਼ਾਂ ਦਾ ਮੇਲ ਹੋ ਗਿਆ। ਉਹਨਾਂ ਰਸਤਾ ਦਿੱਤਾ, ਕਿਹਾ, ਆਤਮ ਹੱਤਿਆ ਕਰਨ ਨਾਲ ਸਰੀਰ ਖਤਮ ਹੋਵੇਗਾ ਪਰ ਆਤਮਾ ਤੇ ਕਲਪੇਗੀ। ਰੱਬ ਦੀ ਭਗਤੀ ਵੱਲ ਮਿਹਨਤ ਲਾ। ਜਦੋਂ ਭਗਤੀ ਸ਼ੁਰੂ ਕੀਤੀ, ਘਰਵਾਲੀ ਤੰਗ ਕਰੇ, ਲਿਆ ਕੁਝ। ਉਸਨੇ ਝੂਠ ਬੋਲਿਆ, ਮੈਂ ਰਾਜੇ ਦੇ ਦਰਬਾਰ ਵਿੱਚ ਕਥਾ ਕਰਦਾ ਹਾਂ। ਜਿਸ ਦਿਨ ਭੋਗ ਪਿਆ ਉਸ ਦਿਨ ਸਾਰਾ ਕੁਝ ਜੋ ਭੇਟਾਂ ਵਗੈਰਾ ਮਿਲੇਗੀ ਉਹ ਘਰ ਲੈ ਕੇ ਆਊਂ। 10-15 ਦਿਨ, ਮਹੀਨਾ ਲੰਘਿਆ, ਇਸ਼ਕ ਲੱਗਾ ਸੀ, ਜਾਣਾ ਤੇ ਬੈਠ ਜਾਣਾ ਸਿਮਰਨ ਵਿੱਚ। ਇੱਕ ਦਿਨ ਘਰ ਆਇਆ ਤੇ ਘਰਵਾਲੀ ਕਹਿੰਦੀ, ਤੇਰੇ ਮਰ ਗਏ ਰਾਜੇ ਦੀ ਕਥਾ ਦਾ ਭੋਗ ਕਦੋਂ ਪੈਣਾ ਹੈ? ਮੁਖ ਵਿੱਚੋਂ ਗਾਲਾਂ, ਕੀ ਭਾਂਡੇ, ਕੀ ਪੀਪੇ, ਸਭ ਬਾਹਰ ਸੁੱਟਣੇ ਸ਼ੁਰੂ ਕਰ ਦਿੱਤੇ। ਮਰ ਗਿਆ ਤੇਰਾ ਰਾਜਾ ਵੀ ਤੇ ਤੂੰ ਵੀ, ਹੁਣ ਘਰ ਤਾਂ ਵੜੀਂ ਜੇ ਕੁਝ ਲੈ ਕੇ ਆਵੇਂਗਾ। ਉਸ ਦਿਨ ਮਨ 'ਚ ਬੜਾ ਵਿਰਲਾਪ ਸੀ। ਕਿਉਂ? ਕਲੇਸ਼ 'ਚੋਂ ਗਿਆ ਸੀ, ਵਿਵਾਦ ਨਹੀਂ ਸੀ ਕੀਤਾ, ਨੇਮ ਵੀ ਨਹੀਂ ਛੱਡਿਆ। ਉਸੇ ਦਿਨ ਆਪ ਪਰਮੇਸ਼ਰ ਰਾਜੇ ਦਾ ਰੂਪ ਧਾਰ ਕੇ ਆਇਆ। ਪਰ ਦੱਸੋ, ਪਹਿਲੇ ਟਾਈਮ ਕਿਵੇਂ ਲੰਘਾਇਆ? ਭਾਈ ਗੁਰਦਾਸ ਜੀ ਲਿਖਦੇ ਨੇ, ਵਲ ਛਲ ਕਰ ਕੈ ਝੱਥ ਲੰਘਾਵੈ। ਜੇ ਹਰੀਚੰਦ ਦੀ ਪਤਨੀ ਦੀ ਗੱਲ ਲੈ ਲਈਏ, ਉਸ ਨੂੰ ਰਾਜਾ ਹਰੀਚੰਦ ਰੋਕਦਾ ਸੀ, ਕੀ ਉਸਨੇ ਨੇਮ ਛੱਡਿਆ? ਨਿਮਰਤਾ ਨਾਲ ਮੁਕਾਬਲਾ ਵੀ ਕਰੀ ਗਈ ਕਿ ਸੌ ਗਏ ਨੇ ਤੇ ਚਲੇ ਜਾਣਾ ਸਤਸੰਗ ਤੇ। ਪਤਾ ਨਹੀਂ ਕਿੰਨੇ ਕੁ ਮਹੀਨੇ ਜਾਂਦੀ ਰਹੀ ਕਿ ਆਪੇ ਜਿਸ ਦਿਨ ਪਤਾ ਲੱਗੇਗਾ ਦੇਖੀ ਜਾਵੇਗੀ। ਜਿਸ ਦੇ ਦਰ ਤੇ ਜਾਂਦੀ ਹਾਂ ਉਹ ਆਪੇ ਰਾਖੀ ਕਰੇਗਾ ਤੇ ਫਿਰ ਰਾਖੀ ਕੀਤੀ ਵੀ। ਜੇ ਗੁਰੂ ਨਾਨਕ ਸਾਹਿਬ ਦੇ ਜੀਵਨ ਵੱਲ ਝਾਤੀ ਮਾਰੀਏ, ਜਦੋਂ ਚੱਲੇ ਨੇ ਦੁਨੀਆ ਨੂੰ ਤਾਰਨ ਲਈ, ਘਰਵਾਲੀ ਨੇ ਨਹੀਂ ਰੋਕਿਆ, ਉਸ ਨੇ ਤੇ ਭੇਜ ਦਿੱਤਾ।
ਭੈਣ ਵੀ ਨਹੀਂ ਰੁਕਾਵਟ ਬਣੀ, ਪਰ ਇੱਕ ਸਰੀਰ ਬਣਿਆ ਰੁਕਾਵਟ। ਉਸ ਨੇ ਤਾਂ ਨਿਖੱਟੂ ਤੱਕ ਵੀ ਕਿਹਾ। ਆਖਿਆ, ਜਿੱਧਰ ਭੇਜਦਾ ਹਾਂ ਨੁਕਸਾਨ ਕਰਕੇ ਆਉਂਦਾ ਹੈ। ਰੁਕਾਵਟ ਨੇ ਗੁੱਸੇ ਦਾ ਰੂਪ ਵੀ ਧਾਰਿਆ। ਜ਼ੁਬਾਨ ਤੋਂ ਗੁੱਸਾ ਹੱਥਾਂ ਤੇ ਵੀ ਆਇਆ ਤੇ ਚਪੇੜ ਵੀ ਮਾਰੀ, ਪਰ ਗੁਰੂ ਨਾਨਕ ਸਾਹਿਬ ਨੇ ਚਪੇੜ ਦਾ ਮੁਕਾਬਲਾ ਦੂਜੇ ਰੂਪ ਵਿੱਚ ਨਹੀਂ ਕੀਤਾ। ਨਿਮਰਤਾ ਨਾਲ ਦੂਸਰੀ ਗੱਲ ਵੀ ਅੱਗੇ ਕਰ ਦਿੱਤੀ, ਪਿਤਾ ਜੀ ਇੱਧਰ ਵੀ ਮਾਰੋ, ਪਰ ਆਪਣਾ ਨਿਸ਼ਾਨਾ ਨਹੀਂ ਛੱਡਿਆ। ਅਖੀਰ ਤੇ ਪਛਾਣਿਆ ਪਿਤਾ ਨੇ ਤੇ ਕਿਹਾ, ਨਾਨਕ, ਮੈਂ ਤੈਨੂੰ ਪਛਾਣਿਆ ਨਾ, ਚਪੇੜ ਵੀ ਮਾਰੀ ਕਿ ਮੈਨੂੰ ਦਰਗਾਹ ਵਿੱਚ ਜਗ੍ਹਾ ਮਿਲ ਜਾਵੇਗੀ। ਗੁਰੂ ਸਾਹਿਬ ਕਹਿੰਦੇ, ਇਹ ਕਿਹੜੀ ਵੱਡੀ ਗੱਲ ਹੈ। ਉਹਨਾਂ ਦੇ ਸੁਆਸ ਹੁੰਦਿਆਂ ਹੀ ਵਿਖਾ ਦਿੱਤਾ ਕਿ ਦਰਗਾਹ ਵਿੱਚ ਕਿੰਨੇ ਸਤਿਕਾਰ ਨਾਲ ਤੁਹਾਡੀ ਉਡੀਕ ਹੋ ਰਹੀ ਹੈ। ਤਿੰਨ ਦੁਨੀਆਂ ਹਨ, ਘਰੇਲੂ, ਧਾਰਮਿਕ ਤੇ ਬਾਹਰਲੀ। ਘਰੇਲੂ ਦੁਨੀਆ ਵਿੱਚ ਨਿਮਰਤਾ ਨਾਲ ਮੁਕਾਬਲਾ ਕਰਨਾ ਹੈ। ਬਾਹਰਲੀ ਦੁਨੀਆ ਵਿੱਚ ਕੋਈ 100 ਵਾਰੀ ਨਾਜਾਇਜ਼ ਕਰੇ, 101 ਵਾਰੀ ਤੈਨੂੰ ਵੀ ਗੁਰੂ ਦੇ ਹੁਕਮ ਮੁਤਾਬਕ ਖੁਸ਼ੀ ਹੈ ਕਿ ਕੁਝ ਦਿਨ ਜਰ, ਜੇ ਤੇਰੇ ਨਾਲ 100 ਵਾਰੀ ਨਾਜਾਇਜ਼ ਹੋ ਜਾਵੇ, 101 ਵਾਰੀ ਤੇਰੇ ਲਈ ਵੀ ਧਰਮ ਹੈ ਸ਼ਸਤਰ ਉਠਾਣਾ। ਇੱਕਦਮ ਨਹੀਂ, ਕੁਝ ਚਿਰ ਸਮਝਾ ਤੇ ਤੋਰ। ਪਰ ਘਰੇਲੂ ਮਾਹੌਲ ਵਿੱਚ ਕੋਈ ਫਾਈਨਲ ਨਹੀਂ। ਨਿਮਰਤਾ ਨਾਲ ਹੀ ਮੁਕਾਬਲਾ ਕਰ ਤੇ ਤੋਰ। ਤੇ ਧਾਰਮਿਕ ਦੁਨੀਆ ਵਿੱਚ ਤਾਂ ਕ੍ਰੋਧ ਲਿਖਿਆ ਹੀ ਨਹੀਂ। ਘਰੇਲੂ ਦੁਨੀਆ ਵਿੱਚ ਨਿਮਰਤਾ ਨਾਲ ਮੁਕਾਬਲਾ ਕਰੀ ਤੇ ਤੋਰੀ ਜਾ, ਭਾਵੇਂ ਠਾਠਾ ਬੱਗਾ ਕਰਕੇ ਤੋਰੀ ਜਾ। ਇਹ ਪੰਜਵੀਂ ਜੁਗਤਿ ਹੈ ਕਿ ਘਰੇਲੂ ਮਾਹੌਲ ਦੀ ਰੁਕਾਵਟ ਦਾ ਨਿਮਰਤਾ ਪੂਰਵਕ ਜੁਗਤਿ ਨਾਲ ਮੁਕਾਬਲਾ ਕਰੀ ਜਾਵੇ, ਪਰ ਸਾਧਨਾ ਨਾ ਛੱਡੇ।